ਮਨੁੱਖ ਨੂੰ ਸ਼ਮਸ਼ਾਨ ਘਾਟ ਤੋਂ ਕਿਉਂ ਡਰ ਲੱਗਦਾ ਹੈ? ਉੱਥੇ ਕੋਈ ਭੂਤ ਰਹਿੰਦਾ ਹੈ, ਪ੍ਰੇਤ ਰਹਿੰਦਾ ਹੈ ਜਾਂ ਜਿੰਨ ਰਹਿੰਦਾ ਹੈ। ਬੰਦਾ ਮੰਨਦਾ ਹੈ ਕਿ ਉੱਥੇ ਕੋਈ ਭੂਤ ਪ੍ਰੇਤ ਰਹਿੰਦਾ ਹੈ। ਇਸ ਕਰਕੇ ਜੀ ਬੰਦਾ ਉੱਥੇ ਨਾ ਤਾਂ ਸਿਖਰ ਦੁਪਹਿਰੇ ਜਾਂਦਾ ਹੈ, ਨਾ ਰਾਤ ਨੂੰ ਜਾਂਦਾ ਹੈ ਉਸ ਪਾਸੇ। ਬੰਦਾ ਮੰਨਦਾ ਹੈ ਕਿ ਇੱਥੇ ਪ੍ਰੇਤ ਰਹਿੰਦਾ ਹੈ, ਭੂਤ ਰਹਿੰਦਾ ਹੈ, ਇਹਨਾਂ ਕਬਰਾਂ 'ਚ, ਇਸ ਸ਼ਮਸ਼ਾਨ ਘਾਟ 'ਚ ਬੰਦਾ ਡਰਦਾ ਜਾਂਦਾ ਹੈ। ਨਹੀਂ, ਉੱਥੇ ਕੋਈ ਭੂਤ ਨਹੀਂ ਰਹਿੰਦਾ, ਨਾ ਉੱਥੇ ਕੋਈ ਪ੍ਰੇਤ, ਨਾ ਕੋਈ ਜਿੰਨਾਤ ਰਹਿੰਦਾ, ਉੱਥੇ ਕੋਈ ਨਹੀਂ ਰਹਿੰਦਾ। ਡਰ ਤਾਂ ਸਾਨੂੰ ਇਸ ਕਰਕੇ ਲੱਗਦਾ ਹੈ ਕਿ ਉਸ ਥਾਂ ਤੇ ਜਾ ਕੇ ਸਾਡੇ ਸਰੀਰ ਦੀ ਹੋਂਦ ਮੁੱਕਣੀ ਹੈ, ਉੱਥੇ ਜਾ ਕੇ ਸਰੀਰ ਦਾ ਖਾਤਮਾ ਹੋ ਜਾਣਾ ਹੈ। ਜਾਂ ਤਾਂ ਸਾੜ ਦਿੱਤਾ ਜਾਏਗਾ ਜਾਂ ਇਹਨੂੰ ਦਫਨਾ ਦਿੱਤਾ ਜਾਏਗਾ, ਭਾਈ ਕਬਰ 'ਚ ਪਾ। ਸਰੀਰ ਦਾ ਖਾਤਮਾ ਹੋਣਾ, ਜਿੱਥੇ ਜਾ ਕੇ ਸਰੀਰ ਦਾ ਖਾਤਮਾ ਹੋਣਾ, ਮੁੜ ਕੇ ਸਰੀਰ ਨਹੀਂ ਮਿਲਣਾ, ਤੇ ਉੱਥੋਂ ਸਾਨੂੰ ਡਰ ਲੱਗਦਾ ਹੀ ਲੱਗਦਾ ਹੈ। ਬੰਦਾ ਇਸ ਕਰਕੇ ਉਸ ਥਾਵਾਂ ਤੋਂ ਡਰਦਾ ਹੈ ਜਿੱਥੇ ਜਾ ਕੇ ਸਰੀਰ ਦਾ ਅੰਤ ਹੋਣਾ ਨਾ, ਉਹ ਸ਼ਮਸ਼ਾਨ ਘਾਟ, ਉਹ ਕਬਰਾਂ ਹਨ, ਉਹਨਾਂ ਥਾਵਾਂ ਤੋਂ ਬੰਦੇ ਨੂੰ ਡਰ ਲੱਗਦਾ ਹੈ। ਇਹ ਸਮਝੀ ਜਾਂਦਾ ਕਿ ਭੂਤ ਵੱਸਦਾ ਹੈ ਉੱਥੇ, ਭੂਤ ਰਹਿੰਦਾ ਹੈ। ਭੂਤ ਕੋਈ ਨਹੀਂ ਹੈ ਉੱਥੇ। ਸਿਰਫ ਗੱਲ ਤਾਂ ਇਹ ਹੈ ਕਿ ਮੇਰੇ ਸਰੀਰ ਦੀ ਉੱਥੇ ਜਾ ਕੇ ਹੋਂਦ ਮੁੱਕ ਜਾਣੀ ਹੈ। ਜੇ ਸਾੜ ਦਿੱਤਾ, ਇਹਨੇ ਸਵਾਹ ਬਣ ਕੇ ਉੱਡ ਜਾਣਾ ਹੈ। ਇਹਨੂੰ ਦਫਨਾ ਦਿੱਤਾ, ਕੀੜਿਆਂ ਨੇ ਖਾ ਜਾਣਾ। ਜਬ ਜਰੀਐ ਤਬ ਹੋਏ ਭਸਮ ਤਨ, ਰਹੇ ਕਿਰਮ ਦਲ ਖਾਈ। ਕਾਚੀ ਗਾਗਰ ਨੀਰ ਭਰਤ ਹੈ, ਇਹਾ ਤਨ ਕੀ ਇਹ ਵਡਾਈ। ਭਗਤ ਕਬੀਰ ਕਹਿੰਦੇ ਬਸ ਇਹੀ ਵਡਾਈ ਹੈ। ਜਦੋਂ ਇਹਨੂੰ ਕੋਈ ਸਾੜਦਾ ਹੈ ਤੇ ਰਾਖ ਬਣ ਜਾਂਦਾ ਹੈ, ਦਫਨਾ ਦਿੰਦਾ, ਇਹਨੂੰ ਕੀੜੇ ਖਾ ਜਾਂਦੇ ਨੇ। ਸਤਿਗੁਰੂ ਕਹਿੰਦੇ ਇਸ ਕੱਚੇ ਭਾਂਡੇ ਵਿੱਚ ਨੀਰ ਪੈਂਦਾ, ਪਾਣੀ ਪੈਂਦਾ, ਇਹ ਕਦੋਂ ਕੁ ਤੱਕ ਠਹਿਰਦਾ ਹੈ? ਠਹਿਰਨਾ ਨਹੀਂ ਬਹੁਤਾ ਲੰਮਾ ਸਮਾਂ। ਆਖਰ ਇਹਨੇ ਟੁੱਟ ਭੱਜ ਜਾਣਾ ਹੈ, ਖਤਮ ਹੋ ਜਾਣਾ ਹੈ। ਕਹਾ ਸਾਸਾ ਇਸ ਭਾਂਡੇ ਕਾ, ਇਤਨੇ ਕੁ ਲਾਗੇ ਠਣਕਾ। ਭਗਤ ਕਬੀਰ ਕਹਿੰਦੇ ਬੰਦਾ ਇਸੇ ਕਰਕੇ ਡਰਦਾ ਹੈ ਕਿ ਉੱਥੇ ਜਾ ਕੇ ਮੇਰੇ ਸਰੀਰ ਦਾ ਅੰਤ ਹੋਣਾ ਹੈ। ਇਹ ਚਾਹੁੰਦਾ ਨਹੀਂ ਕਿ ਮੇਰੇ ਸਰੀਰ ਦਾ ਅੰਤ ਹੋ ਜਾਵੇ, ਹੋਂਦ ਮੁੱਕ ਜਾਵੇ ਨਾ, ਇਹ ਨਹੀਂ ਚਾਹੁੰਦਾ। ਅਸੀਂ ਵੇਖਦੇ ਹਾਂ ਕਿ ਸਾਡੇ ਸਾਹਮਣੇ ਸਾਡੇ ਵੱਡੇ ਵਡੇਰਿਆਂ ਦੇ ਸਰੀਰ ਉੱਥੇ ਸਾੜ ਦਿੱਤੇ, ਜਾਂ ਸਾਡੇ ਸਾਹਮਣੇ ਸਾਡੇ ਵੱਡੇ ਵਡੇਰਿਆਂ ਦੇ ਸਰੀਰ ਸੀ ਜਿਹੜੇ ਬੰਦਾ ਕਹਿੰਦਾ ਸੀ ਦਫਨਾ ਦਿੱਤੇ ਨੇ। ਇਸ ਕਰਕੇ ਇਹਨੂੰ ਉੱਥੋਂ ਵਿਚਾਰੇ ਨੂੰ ਡਰ ਆਉਂਦਾ ਹੈ। ਤੇ ਅਸੀਂ ਸਮਝੀ ਜਾਂਦੇ ਹਾਂ ਕਿ ਸ਼ਾਇਦ ਉੱਥੇ ਭੂਤ ਵੱਸਦਾ ਹੈ, ਭੂਤ ਰਹਿੰਦਾ ਹੈ। ਇਹਦੇ ਮਨ ਦੇ ਅੰਦਰ ਇਸ ਤਰ੍ਹਾਂ ਦਾ ਇੱਕ ਖਿਆਲ ਬੈਠ ਗਿਆ। ਨਾ ਨਾ ਭਾਈ, ਉੱਥੇ ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ। ਇਹ ਤੇਰੇ ਮਨ ਦਾ ਇੱਕ ਵਹਿਮ ਹੈ, ਇੱਕ ਭਰਮ ਹੈ।